ਨਾ ਕੀ ਆ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੁਹਾਡੇ ਨਾਲੇ ਕੀ ਅੱਜ ਠੱਗੀ ਦੀ ਘਟਨਾ ਹੋਈ ਆ ਹਰਤੇਰ ਸਿੰਘ ਮੇਰਾ ਨਾਮ ਆ ਫਤਿਹਨਗਰ ਰੋਡ ਤੇ ਧਾਰੀਆਲ ਤੇ ਲੋਹਸਨਿਆਰ ਤੇ ਲੋਹਸਾਲਾ ਤੇ ਇਦਾਂ ਤੇ ਇਦੋਂ ਇੱਕ ਬਾਬਾ ਆਇਆ ਪਹਿਲਾਂ ਉਹ ਕੜੇ ਪਾਏ ਹੁੰਦੇ ਦੋ ਕਾਲਾ ਇੱਕ ਪੀਲਾ ਜਿਆ ਹਰੇ ਆ ਜਿਆ ਤੇ ਉਹ ਪੁੱਠੀ ਜੀ ਪੱਗ ਜੀ ਬਰਦੀਸ਼ ਚਿੱਟੀ ਜੀ ਉਹਨੇ ਤੇ ਤੁਹਾਨੂੰ ਇੱਕ ਕਪੜੇ ਪਾਏ ਜਿਦਾ ਯੋਗ ਹੀ ਨਹੀਂ ਪਾਉਂਦੇ ਹੁੰਦੇ ਜੀ ਉਨੇ ਉਹੋ ਜਿਹੇ ਪਾਏ ਹੋਏ ਪਹਿਲਾਂ ਇਹਨੂੰ ਮੇਰੇ ਘਰਦਿਆਂ ਨੂੰ ਪੁੱਛਿਆ ਹੁੰਦੇ ਤੇ ਆਂਦਾ ਵੀ ਮੰਦਿਰ ਕਿਹੜਾ ਵਾ ਤੇ ਇਹ ਕਹਿੰਦੇ ਵੀ ਪੋਲੋਪਾਰ ਮੰਦਿਰ ਆ ਤੇ ਇੱਕ ਉਹ ਦੂਜੇ ਜਿਹੜੇ ਕਲੀਨ ਸ਼ੇਪ ਵਾਲੇ ਆਏ ਉਹ ਸਾਡੇ ਮੇਰੇ ਲੱਗੇ ਆ ਕੇ ਬਹਿ ਗਏ ਆ ਤੇ ਉਹ ਆਂਦੇ ਵੀ ਸਾਨੂੰ ਬੜਾ ਕੁਛ ਨਹੀਂ ਦਿੱਤਾ ਮੁੰਦਰੀਆਂ ਦਿੱਤੀਆਂ ਪੈਸਾ ਢੇਲਾ ਦਿੱਤਾ ਮੇਰੀ ਮਾਤਾ ਦੀਆਂ ਅੱਖਾਂ ਠੀਕ ਹੋ ਗਈਆਂ ਹਾਂ ਇਹਨਾਂ ਮੈਨੂੰ ਗੱਲਾਂ ਮਤਲਬ ਲਾ ਕੇ ਤੇ ਉਦੋਂ ਉਹ ਬਾਬਾ ਫੇਰ ਆ ਗਿਆ ਅੱਗੇ ਲੰਘਿਆ ਜਿਹੜਾ ਉਹ ਫੇਰ ਪਿੱਛੇ ਆ ਗਿਆ ਤੇ ਫੇਰ ਮੈਨੂੰ ਨਾ ਮੈਂ ਬਿਮਾਰ ਹੀ ਤੇ ਉਹਨੇ ਮੈਨੂੰ ਹੱਥ ਫੜਿਆ ਤੇ ਅੰਦोले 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 ਤੇ ਇਹਨੂੰ ਫਿਰ ਸਾਡੇ ਤੋਂ ਉਸਨੇ ਕੁਝ ਪੈਸਾ ਜਾਂ ਕਿਤਾ ਕੀ ਕੀਤਾ ਹਾਨੂੰ ਨਹੀਂ ਪਤਾ ਉਹਨੇ ਕੋ ਕਾਸੀ ਕਾਦੀ ਛੜਿਆ ਬੁੱਧੂ ਹੀ ਬਣਾ ਰਿਹਾ ਉਹਨੇ ਇਹ ਮੇਰੇ ਘਰਦਿਆਂ ਨੂੰ ਕਹਿੰਦਾ ਵੀ ਤੇਰੇ ਕੋ ਕੀ ਕੀ ਸਮਾਨ ਆ ਸਮਾਨ ਆਂਦੇ ਹੋ ਆ ਜੇ ਆਹ ਮੇਰੇ ਕੋ ਸੋਨਾ ਵਾਂ ਮੰਦਰੀਆ ਵਾਂ ਪਹਿਲਾਂ ਇਹਨੇ ਦੱਸਿਆ ਨਹੀਂ ਫੇਰ ਉਹ ਨਾ ਆਪਣੇ ਹੱਥਾਂ ਦੇ ਦੰਦੀਆਂ ਵੱਢੀ ਗਿਆ ਵੱਢੀ ਗਿਆ ਵੱਢੀ ਜਿੱਦਾਂ ਬੰਦਾ ਕਰੋਚ ਨਹੀਂ ਆਂਦਾ ਵੀ ਮੈਂ ਚੱਲ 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 ਚੱਲਿਆਂ ਉਹ ਵੀ ਲਿਆ ਉਹ ਵੀ ਲਿਆ ਇਹਨੇ ਕੱਟ ਕੇ ਫੜਾਤਾ ਸਾਰਾ ਇਹ ਇੱਕ ਕੜਾ ਹੀ ਕੁ ਮੁੰਦਰੀ ਚਾਰ ਮੁੰਦਰੀਆਂ ਵੀ ਕੀ ਕਹਿ ਕੇ ਠੱਗਾ ਨੇ ਤੁਹਾਡੇ ਕੋਈ ਸਾਰਾ ਸੋਨਾਂ ਦਾ ਕੜਾਇਆ ਕੀ ਤੁਸੀਂ ਕੋਈ ਅਹੀਂ ਤੁਹਾਨੂੰ ਦੂਣਾ ਕਰਦਾਂਗੇ ਅੱਛਾ ਦੂਣਾ ਕਰਦਾਂਗੇ ਹਾਂ ਕਿ ਦੂਣਾ ਕਰਦਾਂਗੇ ਕੀ ਕੀ ਸਮਾਨ ਦਿੱਤਾ ਤੁਸੀਂ ਫੇਰ ਦੱਸ ਦਿਓ ਇਹ ਵੀ ਇੱਕ ਕੜਾ ਹੀ ਇੱਕ ਮੁੰਦਰੀ ਇੱਕ ਮੁੰਦਰੀ ਨਹੀਂ ਚਾਰ ਮੁੰਦਰੀਆਂ ਚਾਰ ਮੁੰਦਰੀਆਂ ਤੇ ਇੱਕ ਚੈਨੀ ਤੇ ਇੱਕ ਕੈਂਠਾ ਜਿਹੜਾ ਹੁੰਦਾ ਜੀ ਠੀਕ ਹੈ ਤੇ 80000 ਰੁਪਿਆ 80000 ਰੁਪਿਆ ਕੈਸ਼ ਜੀ ਹਾਂਜੀ ਅਚਾਨਣੇ ਤੁਹਾਨੂੰ ਆ ਕੇ ਠੱਗਾ ਨੇ ਝਾਂਸਾ ਦਿੱਤਾ ਕੀ ਤੁਹਾਡੇ ਪੈਸੇ ਜਿਹੜੇ ਆ ਉਹ ਡਬਲ ਕਰ ਦੇਣਗੇ ਹਾਂ ਜੇ ਅਸੀਂ ਨਾ ਦਿੰਦੇ ਪੁਲਿਸ ਦਾ ਸਾਨੂੰ ਮਾਰ ਜੰਦੇ ਜਾਂ ਸਾਡੀ ਕੁੜੀ ਨੂੰ ਕੁਛ ਕਰ ਜੰਦੇ ਕਿੰਨੇ ਜਿਹੜੇ ਹਾਂਜੀ ਕਿੰਨੇ ਜਣੇ ਤੁਸੀਂ ਘਰ ਵਿੱਚ ਟੋਡਲ ਦੇਤੇ ਵਾਰਦਾਤ ਹੋਈ ਤੁਹਾਡੇ ਤਿੰਨੇ ਹੀ ਅਹੀਂ ਕਿੰਨੇ ਕੁ ਵੇ ਦਾ ਸਮਾਂ ਸੀ ਇਹ ਕੋਈ 12:31 ਵਜੇ ਦਾ ਟਾਈਮ ਹੈ ਕੀ ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ ਹਾਂਜੀ ਸ਼ਿਕਾਇਤ ਕੀਤੀ ਪੁਲਿਸ ਵਾਲੇ ਆਏ ਵੀ ਆ ਉਹਨਾਂ ਨੂੰ ਕੁਵਾਰੀ ਕੀਤੀ ਆ ਤੇ ਆਂਦੇ ਵੀ ਅਸੀਂ ਵੀ ਛੇਤੀ ਤੁਸੀਂ ਛੇਤੀ ਅਹੀਂ ਵੀ ਲੱਭਣ ਦੇ ਕੋਸ਼ਿਸ਼ ਕਰਾਂਗੇ ਹਾਂਜੀ ਹੋਰ ਕੀ ਕੁਝ ਥੱਗਾ ਨੇ ਤੁਹਾਨੂੰ ਕਿਹਾ ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਾ ਕਿ ਇਹ ਘੋਣੇ ਕਰਨ ਦੇ ਨਾਮ ਤੇ ਕਿਤੇ ਸਮਾਨ ਹੀ ਤੁਹਾਡਾ ਜਾਂ ਪੈਸਾ ਲੁੱਟ ਕੇ ਲੈ ਆ ਕੇ ਨਾ ਚਲੇ ਜਾਣ ਨਹੀਂ ਬਸ ਇਹੋ ਹੀ ਮੈਂ ਇਹੋ ਜਿਹਾ ਕਹਿੰਦਾ ਰਿਹਾ ਬਈ ਸਾਨੂੰ ਤੰਦਰੁਸਤੀ ਚਾਹੀਦੀ ਆ ਹਾਂ ਉਹ ਸਾਨੂੰ ਪੈਸਾ ਠੇਲਣੀ ਚਾਹੀਦਾ ਉਹਨੇ ਨਾ ਕੂਕਾ ਮਾਰਦਾ ਆ ਔਰ ਤੁਸੀਂ ਕੀ ਪ੍ਰੋਫੈਸ਼ਨਲੀ ਹੁਣ ਕੀ ਕਰਦੇ ਜੇ ਪੜਦੇ ਜੇ ਜਾਂ ਲੋਕੀ ਕਰਦੇ ਜੇ ਉਹ ਤੁਹਾਡੇ ਕਾ ਕੀ ਘਟਣਾ ਲੱਗ ਰਹੀ ਹੈ ਥੋੜਾ ਖੁੱਲ ਕੇ ਦੱਸ ਮੇਰਾ ਨਾਮ ਸ਼ਬਨਮਜੀਤ ਕੌਰ ਹੈ ਮੈਂ BCA ਫਰਸਟ ইয়ার ਵਿੱਚ ਸਟੱਡੀ ਕਰ ਰਹੀ ਹਾਂ ਇਸ ਟਾਈਮ ਤੇ ਤੇ ਮੇਰੇ ਪਾਪਾ ਮੰਮਾ ਨਾਲ ਠੱਗੀ ਹੋ ਗਈ थी ਮੈਂ ਇਸ ਟਾਈਮ ਉਸ ਟਾਈਮ ਤਾਂ ਆ ਰਹੀ ਸੀ ਮੈਂ ਨਾ ਆ ਰਹੀ ਸੀ ਉਸ ਟਾਈਮ ਤੇ ਤੇ ਕੋਈ ਦੋ ਜਣੇ ਆਏ ਦੇ ਪਹਿਲਾਂ ਇੱਕ ਜਣਾ ਆਇਆ ਇਹ ਕੋਈ ਮੰਮਾ ਮਮਾ ਨੂੰ ਪੁੱਛ ਰਿਹਾ ਹੈਗਾ ਐਡਰੈਸ ਵਲੋਂ ਕਿ ਸ਼ਿਵਜੀ ਦਾ ਮੰਦਿਰ ਕਿੱਥੇ ਆ ਤੇ ਮਮਾ ਨੇ ਨਹੀਂ ਦੱਸਿਆ ਮਮਾ ਕਹਿੰਦੇ ਮੈਨੂੰ ਨਹੀਂ ਸੇ ਪਤਾ ਹੈਗਾ ਪਿੱਛੇ ਦੋ ਜਣੇ ਆਏ ਇੱਕ ਮੀਆਂ ਬੀਵੀ ਆਏ ਦੇ ਆ ਉਹਨਾਂ ਨੇ ਗੱਲਾਂ ਵਿੱਚ ਲਗਾ ਲਿਆ ਫੁੱਕਾ ਮਾਰਤੀਆਂ ਇਹਨਾਂ ਦੇ ਉੱਤੇ ਉਹ ਬਾਬਾ ਵੀ ਪਿੱਛੋਂ ਮੁੜ ਕੇ ਆ ਗਿਆ ਜਦੋਂ ਜਦ ਕਿ ਉਹਨੂੰ ਅੱਗੇ ਚੱਲ ਜਾਣਾ ਚਾਹੀਦਾ ਸੀ ਉਹਨੂੰ ਤੇ ਪਤਾ ਹੀ ਨਹੀਂ ਸੀਗਾ ਇਸ ਬਾਰੇ ਕਿ ਉਹਨਾਂ ਨੇ ਗੱਲ ਕੀਤੀ ਦੀ ਹੋਈ ਆ ਦੋ ਜਾਣਿਆਂ ਦੇ ਵਿੱਚ ਉਹ ਫਿਰ ਵਾਪਸ ਆ ਰਿਹਾ ਮੁੜ ਕੇ ਉਹਨਾਂ ਨੇ ਮੰਮਾ ਨੂੰ ਮੰਮਾ ਪਾਣੀ ਲੈਣ ਅੰਦਰ ਆਏਦੇ ਆ ਮੰਮਾ ਹਲੇ ਬਾਹਰ ਜਾ ਰਹੀ ਆ ਤੇ ਉਹ ਬਾਬਾ ਪਾਪਾ ਨੂੰ ਅੰਦਰ ਲੈ ਕੇ ਵਾਪਸ ਆ ਰਿਹਾ ਵਾ ਤੇ ਮੰਮਾ ਪਿੱਛੇ ਵਿੱਚ ਆ ਰਹੇ ਤੇ ਮੈਂ ਹਲੇ ਨਹਾ ਕੇ ਆਈ ਆ ਮੰਮਾ ਮੈਨੂੰ ਕਹਿ ਰਿਹਾ ਕਿ ਬੇਟਾ ਤੂੰ ਇਹਨਾਂ ਨੂੰ ਬਾਬਾ ਜੀ ਨਹੀਂ ਕਹਿਣਾ ਤੂੰ ਇਹਨਾਂ ਨੂੰ मामੂ ਕਹਿਣਾ ਵਾ ਠੀਕ ਹੈ ਤੇ ਮੈਂ ਅਗੋ ਕੁਝ ਨਹੀਂ ਬੋਲੀ ਹੈਗੀ ਹੂੰ ਨਾ ਕੁਝ ਨਹੀਂ ਕੀਤਾ ਹੈਗਾ ਕਿ ਮੈਂ ਇਦਾਂ ਬੋਲਾਂਗੀ ਤੇ ਉਹ ਬੋਲੀ ਜਾ ਰਹੀ ਤੁਹਾਡੇ ਕੋ ਇਹ ਸਮਾਨ ਹੈਗਾ ਉਹ ਤੁਸੀਂ ਲੈ ਕੇ ਆਓ ਤੇ ਮੰਮਾ ਕਹਿੰਦੇ ਕਿ ਨਹੀਂ ਸਾਡੇ ਕੋ ਬਾਬਾ ਜੀ ਕੁਝ ਨਹੀਂ ਹੈਗਾ ਅਸੀਂ ਤੇ ਪਾਪਾ ਦਾ ਬੜਾ ਮੁਸ਼ਕਿਲ ਨਾ ਇਲਾਜ ਕਰਵਾ ਰਹੇ ਹਾਂ ਡੈਲਸਿਸ ਹੋ ਰਹੀ ਪਾਪਾ ਦੇ ਇੱਕ ਸਾਲ ਹੋ ਗਿਆ ਉਹ ਹੋ ਗਿਆ ਦਾਵਾ ਤੇ ਉਹ ਕਹਿੰਦੇ ਕਿ ਨਹੀਂ ਤੁਹਾਡੇ ਕੋ ਹੈਗਾ ਤੁਸੀਂ ਲੈ ਕੇ ਆਓ ਲੈ ਕੇ ਆਓ ਉਹ ਦੰਦੀਆਂ ਵੱਢੀ ਜਾ ਰਹੀ ਹੈ ਆਪਣੇ ਹੱਥ ਦੇ ਉੱਪਰ ਤੇ ਉਹ اچਾਨੇ ਕਿ ਦਸ ਮਮਾ ਲੈ ਮਮਾ ਲੈ ਕੇ ਆਏ ਪਹਿਲਾਂ ਥੋੜਾ ਸਾਮਾਨ ਲੈ ਕੇ ਉਹ ਕਹਿੰਦੇ ਨਹੀਂ ਤੁਹਾਡੇ ਕੋ ਹੋਰ ਹੈਗਾ ਵਾ ਅਸੀਂ ਚੱਲੇ ਆ ਤੁਸੀਂ ਆਪਣੇ ਸਾਮਾਨ ਨਹੀਂ ਲੈ ਕੇ ਆ ਰਹੇ ਘਰ ਅਹੀਂ ਨਹੀਂ ਤੁਹਾਨੂੰ ਠੀਕ ਕਰਕੇ ਜਾਣਾ ਤੇ ਹਨ ਇਹ ਕਿ ਚਲੋ ਪਾਪਾ ਠੀਕ ਹੋ ਜਾਣਗੇ ਕਿਸੇ ਵੀ ਤਰ੍ਹਾਂ ਤੇ ਮਮਾ ਫੇਰ ਸਾਮਾਨ ਲੈ ਕੇ ਆ ਗਏ ਅੰਦਰੋਂ ਉਹ ਕਹਿੰਦੇ ਕਿ ਤੁਹਾਡੇ ਕੋ ਪੈਸੇ ਵੀ ਹੈਗੇ ਤੁਹਾਡੇ ਕੋਈ ਇਕੱਲਾ ਸਾਮਾਨ ਨਹੀਂ ਹੈਗਾ ਤੇ ਮਮਾ ਕਹਿੰਦੇ ਕਿ ਨਹੀਂ ਬਾਬਾ ਜੀ ਤੁਹਾਡੇ ਕੋ ਕੋਈ ਪੈਸੇ ਨਹੀਂ ਹੈਗੇ ਤੁਹਾਡੇ ਕੋ ਥੋੜੇ ਬੋਤੇ ਪੈਸੇ ਹੋਦਣਾ ਤੇ ਅਹੀਂ ਡਲਸਿਸ ਕਰवानी ਪਾਪਾ ਦੀ ਉਹ ਕਹਿੰਦੇ ਕਿ ਨਹੀਂ ਤੁਹਾਡੇ ਕੋ ਜਿੰਨੇ ਵੀ ਹੈਗੇ ਤੁਸੀਂ ਲੈ ਕੇ ਆਓ ਤੇ ਮਮਾ ਫੇਰ ਪੈਸੇ ਵੀ ਲੈ ਕੇ ਆਏ ਆ ਥੋੜੇ ਬਹੁਤ ਪੈਸੇ ਸਾਡੇ ਕੋਲ 80000 ਰੁਪਿਆ ਪਿਆਦਾ ਸੀਗਾ ਉਹ ਵੀ ਕਢਵਾਇਆ ਸੀ ਅਸੀਂ ਬੈਂਕ ਤੋਂ ਤੇ ਉਹ ਅਸੀਂ ਲੈ ਕੇ ਆਏ ਮਮਾ ਲੈ ਕੇ ਆਏ ਆ ਤੇ ਉਹ ਕਹਿੰਦੇ ਕਿ ਉਹਨਾਂ ਕੋ ਇੱਕ ਨਾ ਰੁਮਾਲ ਸੀਗਾ ਤੇ ਉਹ ਜਿਹੜੇ ਨਾਲ ਤੋਂ ਆਏ ਸੀ ਉਹ ਕਹਿ ਰਹੇ ਇਹ ਰੁਮਾਲ ਹਨੂ ਦੇ ਦੋ ਕਹਿੰਦੇ ਕਿ ਨਹੀਂ ਇਹ ਅਸੀਂ ਤੁਹਾਨੂੰ ਨਹੀਂ ਦੇਣਾ ਇਹ ਇਹਨਾਂ ਨੂੰ ਹੀ ਦੇਣਾ ਵਾ ਰੁਮਾਲ ਤੇ ਉਹਨਾਂ ਕੋ ਨਾ ਕਾਫੀ ਸਾਦਾ ਕਾਗਜ਼ ਸੀਗੇ ਤੇ ਇੱਕ ਪੋਲੀਥਿਨ ਹੈਗਾ ਸਾਡੇ ਕੋਲ ਉਹ ਉਹ ਕਹਿੰਦੇ ਕਿ ਜਿਹੜਾ ਤੁਹਾਡਾ ਸੋਨਾ ਵਗੈਰਾ ਵਾ ਇਹ ਤੁਸੀਂ ਡੱਬੀਆਂ ਚ ਨਹੀਂ ਤੁਹਾਡੇ ਤੇ ਡੱਬੀਆਂ ਇਦਾਂ ਵੱਧ ਜਾਣਗੀਆਂ ਤੁਸੀਂ ਸੋਨਾ ਵਗੈਰਾ ਕੱਢ ਕੇ ਇਲਫਾਫੇ ਦੇ ਉੱਤੇ ਰੱਖੋ ਉਹਨਾਂ ਨੇ ਸੋਨਾ ਆਪੇ ਹੀ ਕੱਢ ਕੇ ਉਹਨਾਂ ਨੇ ਉਹ ਸੋਨਾ ਇਲਫਾਫੇ ਦੇ ਉੱਪਰ ਰੱਖਿਆ ਵਾ ਪੈਸੇ ਵਗੈਰਾ ਰੱਖੇਦੇ ਉੱਪਰ ਉਹਨਾਂ ਨੇ ਇਲਫਾਫੇ ਦੇ ਉੱਪਰ ਤੇ ਉਹਨਾਂ ਨੇ ਉਹ ਸਾਰਾ ਗੁੱਚੂ-ਮੁੱਚੂ ਕਰਕੇ ਜਿਹੜਾ ਉਹ ਕਾਗਜ਼ ਦੇ ਵਿੱਚ ਲੁਹੇਟਦਾ ਨਾਲੇ ਕੱਪੜੇ ਦੇ ਵਿੱਚ ਲੁਹੇਟ ਦਿੰਦਾ ਜਵਾ ਤੇ ਉਹ ਕਹਿੰਦੇ ਕਿ ਅਸੀਂ ਮਤਲਬ ਕਿ ਇਹਨੂੰ ਤੁਹਾਨੂੰ ਦੂਨਾ ਕਰਕੇ ਦੇਵਾਂਗੇ ਮੰਮਾ ਨੂੰ ਕਹਿ ਰਹੀ ਕਿ ਤੁਸੀਂ ਜਾ ਕੇ ਪਾਣੀ ਦਾ ਗਲਾਸ ਭਰੋ ਕੁਝ ਵੀ ਲੋ ਤੇ ਪਾਪਾ ਦੇ ਪਾਪਾ ਦੇ ਸਿਰ ਦੇ ਉੱਤੇ ਸੱਤ ਵਾਰੀ ਵਾਰ ਕੇ ਨਾ ਉਹ ਛੱਟੇ ਮਾਰੋ ਤੇ ਮੰਮਾ ਤੇ ਪਾਣੀ ਦਾ ਗਲਾਸ ਲੈ ਕੇ ਚੱਲ ਗਏ ਪਾਪਾ ਤੇ ਪਿੱਛੇ ਉਹ ਪਾਪਾ ਨੇ ਉਹ ਭੇਜੀ ਜਾਂ ਜ਼ਬਰਦਸਤੀ ਕਿ ਤੁਸੀਂ ਵੀ ਜਾਓ ਤੁਸੀਂ ਵੀ ਜਾਓ ਮਗਰੇ ਪਾਪਾ ਤੇ ਜਾਣਾ ਨਹੀਂ ਸੀ ਚਾਹ ਰਹੇ ਤੇ ਫਿਰ ਪਾਪਾ ਨੂੰ ਉਹਨਾਂ ਨੇ ਜ਼ਬਰਦਸਤੀ ਭੇਜਤਾ ਮੰਮਾ ਦੇ ਕੋਲ ਤੇ ਹਲੇ ਇੱਥੇ ਫ੍ਰਿਜ ਲੱਗ ਕੇ ਸਾਡੇ ਖੜੇ ਦੇ ਸੀਗੇ ਤੇ ਉਹ ਜਿਹੜੇ ਦੋ ਜਾਨੇ ਸੀ ਨਾ ਦੋ ਮੀਆਂ ਬੀਵੀ ਉੱਚੋ ਭਾਈ ਉੱਠ ਕੇ ਮਮਾ ਪਾਪਾ ਕੋਲ ਚਲ ਗਿਆ ਉਹਨਾਂ ਨੂੰ ਗੱਲਾਂ 'ਚ ਉਲਝਾ ਦਿੱਤਾ ਉਹਨਾਂ ਦੀ ਜਿਹੜੀ ਘਰ ਵਾਲੀ ਸੀ ਉਹ ਉਸੇ ਟਾਈਮ ਨਿਕਲ ਗਈ ਬਾਹਰ ਨੂੰ ਠੀਕ ਹੈ ਤੇ ਸੋਨਾ ਤੇ ਮੇਰੇ ਲੱਗੇ ਪਿਆਸ ਸੀਗਾ ਜਿਹੜਾ ਹਾਡਾ ਸੀਗਾ ਤੇ ਉਹਨਾਂ ਨੇ ਨਾ ਜਿਹੜਾ ਉਹ ਜਿਹੜਾ ਭਾਈ ਸੀਗਾ ਉਹ ਵੀ ਉਸੇ ਟਾਈਮ ਫਿਰ ਫਟਾਫਟ ਨਿਕਲ ਗਿਆ ਬੁੱਢੀ ਦੇ ਮਗਰੇ ਤੇ ਜਿਹੜਾ ਉਹ ਸੋਨਾ ਸੀਗਾ ਉਹ ਬਾਬੇ ਨੇ ਆਪਣੇ ਇੱਕ ਸ਼ਾਲ ਰੱਖਿਆ ਸੀਗਾ ਆਪਣੇ ਕੋਲ ਉਹਨੇ ਉਹਦੇ ਵਿੱਚੋਂ ਦੀ ਨੰਗਾ ਕੇ ਨਾ ਕੋਟਲੀ ਚ ਉਹ ਉਹਨੇ ਨਾ ਛੋਟੀ ਸਾਡੀ ਕੋਟਲੀ ਕਿੰਨੀ ਵੱਡੀ ਸੀ ਸੋਣੇ ਵਾਲੀ ਉਹਨੇ ਨਾ ਛੋਟੀ ਜੀ ਮੈਨੂੰ ਫੜਾਤੀ ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਕਿ ਸਾਡੀ ਫੋਰਟਲੀ ਕਿੰਨੀ ਵੱਡੀ ਸੀ ਅਗਰ ਇਹਨਾਂ ਨੇ ਕਿਹਾ ਕਿ ਸਾਡਾ ਸੋਨਾ ਡਬਲ ਹੋਏਗਾ ਇਹ ਤੇ ਸਭੋ ਵੱਡੀ ਹੋਣੀ ਚਾਹੀਦੀ ਸੀ ਤੇ ਉਹਨਾਂ ਨੇ ਨਾ ਮੈਨੂੰ ਜ਼ੋਰ ਦਿੱਤਾ ਉਹ ਕਹਿੰਦੇ ਕਿ ਜਾਓ ਤੁਸੀਂ ਹੁਣ ਇਹਨੂੰ ਬਾਬੇ ਦੀ ਫੋਟੋ ਅੱਗੇ ਰੱਖ ਕੇ ਆਓ ਜਾਓ ਇਹ ਕਰੋ ਉਹ ਮੈਂ ਜਾਣੀ ਸੀ ਰਹੀ ਫਿਲਹਾਲ ਉਹਨਾਂ ਨੇ ਮੈਨੂੰ ਜ਼ੋਰ ਦੀ ਧੱਕਾ ਮਾਰ ਕੇ ਪਿਛਲੇ ਵਾਲੇ ਰੂਮ 'ਚ ਭੇਜਤਾ ਮੈਂ ਕਿ ਮम्मा ਕੁਛ ਨਹੀਂ ਜਹੇਗਾ ਉਸੇ ਟਾਈਮ ਮੈਂ ਮम्मा ਨੂੰ ਰੋਲਾ ਰੂਲਾ ਪਾਇਆ ਕਿ ਮम्मा ਕੁਛ ਨਹੀਂ ਜਹੇਗਾ ਹਲੇ ਅਸੀਂ ਬਾਹਰ ਆਏ ਹੋ ਪਤਾ ਨਹੀਂ ਲੱਗਾ ਕਿੱਥੇ ਚਲੀ ਗਏ ਸਾਰੇ ਸੀਸੀਟੀਵੀ ਕੈਮਰਾਸ ਵਗੈਰਾ ਵੀ ਚੈੱਕ ਕੀਤੇ ਨੇ ਪੁਲਿਸ ਨੇ ਫਿਰ ਮੇਰੇ ਕੋਈ ਇਹੀ ਮੈਂ ਇਹੀ ਉਮੀਦ ਕਰਾਂਗੀ ਕਿ ਜਿਹੜੇ ਐਸਐਸਪੀ ਸਾਹਿਬ ਨਿਊ ਆਏ ਦੇ ਗੁਰਦਾਸਪੁਰ ਵਿੱਚ ਉਹ ਸਾਡੀ ਜਲਦੀ ਤੋਂ ਜਲਦੀ ਮਦਦ ਕਰਨਗੇ ਕਿ ਇਹ ਜੋ ਸਾਡੇ ਨਾਲ ਹੋਇਆ ਵਾ ਅੱਜ ਉਹ ਕੱਲ ਨੂੰ ਕਿਸੇ ਹੋਰ ਨਾਲ ਨਾ ਹੋਏ ਅਸੀਂ ਬਹੁਤ ਮੁਸ਼ਕਿਲ ਨਾਲ ਪੈਸੇ ਜੋੜੇ ਦੇ ਸੀਗੇ ਉਜੋ ਮੇਰੇ ਪਾਪਾ ਦੇ ਬਹੁਤ ਮੁਸ਼ਕਿਲ ਇਲਾਜ ਕਰਿਆ ਹੱਦੇ ਜਲਦੀ ਤੋਂ ਜਲਦੀ ਉਹ ਪੈਸੇ ਮਿਲ ਜਾ ਤੋ ਫੜੇ ਜਾਣ। ਹੋਰ ਕੀ ਘਟਨਾ ਤੁਹਾਡੇ ਨਾਲ ਜੇ ਵਾਪਰੀ ਹੈ? ਜੀ ਮੇਰਾ ਨਾਮ ਪਰਮਜੀਤ ਤਾ। ਤੇ ਹਾਂਜੀ ਆਈਪੀ ਇਹਨਾਂ ਨਾਲ ਮੈਂ ਬਾਤ ਬਿਠਾ ਲਿਆ ਸੀ ਤੋ ਪੇਪੀ ਮੈਂ ਪਿਤਾ ਠੀਕ ਨਹੀਂ ਗਏ ਤੇ ਤੁਹਾਨੂੰ ਬਾਅਦ ਚ ਪੇ ਮੈਂ ਹਵਾਲੀ ਦਿਨੀ ਜਾਂ ਤੋ ਤੁਸੀਂ ਲਓ। ਤੇ ਇਹ ਦੋ ਜਣੇ ਆਏ ਆ ਤੇ ਪਹਿਲਾ ਦੋ ਜਣੇ ਆਏ ਆ ਤੇ ਪਹਿਲਾ ਇੱਕ ਜਣਾ ਆਇਆ ਫਿਰ ਪੁੱਛਦਾ ਵਾਪੀ ਇਹ ਕਿ ਸ਼ਿਵਜੀ ਦਾ ਮੰਦਿਰ ਕਿੱਥੇ ਆ? ਤੇ ਮੈਂ ਆਖਿਆ ਪੀ ਮਨੂਨੀ ਜੇ ਪਤਾ ਸ਼ਿਵਜੀ ਦਾ ਮੰਦਿਰ ਫਿਰ ਦੋ ਜਾਨੇ ਮਗੜੇ ਆਏ ਆ ਉਹ ਚਲ ਗਿਆ ਵਾ ਫਿਰ ਉਹ ਕਹਿੰਦੇ ਆ ਵੀ ਹਾਂ ਹਾਂ ਇਹ ਬਾ ਇਹ ਪਾ ਬਤਨ ਕੀ ਪਛਰਾਹੀ ਐਪੀ ਉਹ ਬਾਬੇ ਨੇ ਸਾਨੂੰ ਇਹ ਨਾ ਪਿਛਾ ਪਿਛ ਜੀ ਦਾ ਮੰਦਿਰ ਕਿੱਥੇ ਜੇ Shiv ji ਦਾ ਮੰਦਿਰ ਮੈਂ ਨਹੀਂ ਦੱਸਿਆ ਕਿ ਮੈਨੂੰ ਨਹੀਂ ਪਤਾ ਕਿੱਥੇ ਆ ਬਾਅਦ ਚ ਉਹ ਬੈ ਗਏ ਉਹਨਾਂ ਨੇ ਗੱਲਾਂ ਵਿੱਚ ਇਹਨਾਂ ਨੂੰ ਲੈਣਦਾ ਵਾ ਬਾਅਦ ਚ ਉਹ ਭਾਈ ਵੀ ਮਗੜੇ ਹੀ ਆ ਗਿਆ ਵਾ ਉਹ ਜਿਹੜਾ Shiv ji ਦਾ ਮੰਦਿਰ ਪੁੱਛਦਾ ਸੀ ਤੇ ਮੈਨੂੰ ਕਹਿੰਦਾ ਕਿ ਪਾਣੀ ਲੈ ਕੇ ਆਓ ਤੇ ਮੈਂ ਪਾਣੀ ਲੈ ਕੇ ਆਈ ਮੈਂ ਵੀ ਚੱਲ ਪਾਣੀ ਪੀ ਲਿਆ ਉਹਨੂੰ ਤਾਂ ਉਹਨੇ ਜਦ ਪਾਣੀ ਮੰਗਿਆ ਮਿਲਕੋ ਮੈਂ ਪਾਣੀ ਦਿੱਤਾ ਇਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਰ ਦਿੱਤਾ ਵਾ ਤਹਿਲੇ ਪਾਣੀ ਲੈ ਕੇ ਜਾਣ ਹੀ ਡਈ ਐ ਤੇ ਇਹਨਾਂ ਨੂੰ ਬਾਹੋਂ ਫੜ ਕੇ ਤੇ ਅੰਦਰ ਲੈ ਕੇ ਆਉਂਦੇ ਆ ਤੇ ਮਗਰੇ ਮੈਂ ਮੈਂ ਹੈਪੀ ਐ ਅੰਦਰ ਅੱਗੇ ਤੁਹਾਨੂੰ ਤੁੱਪੇ ਲਵੇਂ ਪਾਇਆ ਸੀ ਤੇ ਆਪੇ ਫੜ ਕੇ ਲਿਆਇਆ ਬਾਬਾ ਅੰਦਰ ਅੰਦਰ ਲੈ ਆ ਕੇ ਤੇ ਇੱਥੇ ਬਿਠਾ ਲਤਾ ਤੇ ਆਪ ਇੱਥੇ ਬਹਿ ਗਿਆ ਤੇ ਮਗੜੇ ਮਗੜੇ ਮੈਂ ਆ ਗਈ ਤੇ ਮਗੜਾ ਆ ਕੇ ਜਦੋਂ ਮੈਨੂੰ ਮੈਂ ਵੀ ਇੱਥੇ ਆਣ ਕੇ ਬਹਿ ਗਈਆਂ ਪਤਾ ਨਹੀਂ ਉਹਨੇ ਵੀ ਕੀ ਹੰਨ ਤੇ ਕੀਤਾ ਵਾ ਤੇ ਮੈਨੂੰ ਕਹਿੰਦਾ ਵੀ ਜੋ ਜੋ ਸਮਾਨ ਵਾ ਤੂੰ ਲਿਆ ਮੈਂ ਵੀ ਮੇਰੇ ਕੋਲ ਸਮਾਨ ਕੁਛ ਨਹੀਂ ਆ ਵੀ ਮੇਰੇ ਕੋਲ ਸਮਾਨ ਹੈ ਨਹੀਂ ਆ ਕੋਈ ਵੀ ਵੀ ਨਾਮ ਹੈ ਰੱਖਿਆ ਵਾ ਕਹਿੰਦਾ ਤੇਰੇ ਕੋਲ ਸਮਾਨ ਹੈਗਾ ਜੇ ਦਬਕੇ ਲਾ ਕੇ ਪੈਂਦਾ ਸੀ ਤੇ ਆ ਚਾਹੇ ਆਪਣੇ ਹੱਥ ਤੇ ਦੰਦੀਆਂ ਵਰਬਾ ਕੇ ਔਂਕੜ ਕੇ ਤੇ ਫੂਕਾ ਮਾਰਦਾ ਸੀ ਸਾਡੇ ਉੱਤੇ ਤੇ ਮੈਂ ਉਸੇ ਵਕਤ ਲਾਈਨ ਚਲ ਜਾਂਦੀ ਹਿਲ ਮਾਰੀ ਚ ਤੇ ਫਿਰ ਮੈਂ ਫਿਰ ਜਦੋਂ ਫਿਰ ਉਹਨੇ ਮੈਨੂੰ ਕਿਹਾ ਕਿ ਮੈਂ ਤੇ ਇਹ ਕੋਸ਼ਵ ਮੇਰੇ ਕੋਲ ਹੋਰ ਕੁਛ ਹੈ ਨਹੀਂ ਆ ਕਹਿੰਦਾ ਤੇਰੇ ਕੋਲ ਹੈਗਾ ਸਭ ਕੁਝ ਲੈ ਕੇ ਆ ਫਿਰ ਦੰਦੀਆਂ ਵੱਢਣ ਲੱਗ ਪੈਂਦਾ ਹੈ ਆਪਣੇ ਹੱਥ ਤੇ ਫੂਕਾ ਮਾਰਨ ਲੱਗ ਪੈਂਦਾ ਹੈ ਕਿ ਜੇ ਦਸਾ ਦੀ ਉਹਨੇ ਬੁੱਧੀ ਪਲਿਸ਼ਟ ਕਰ ਦਿੱਤੀ ਸਾਨੂੰ ਦੋਨਾਂ ਨੂੰ ਪਤਾ ਲੱਗਾ ਬੇਟੀ ਮੇਰੀ ਨਾਉਂਦੀ ਹੀ ਜੇ ਮੈਂ ਮਗਰ ਨਾਉਂਦੀ ਬਾਹਰ ਬੈਠੀ ਰਹਿੰਦੀ ਤੇ ਮੇਰੀ ਬੇਟੀ ਆ ਮੇਰਾ ਪੀਏ ਆ ਆਦਮੀ ਮੇਰੇ ਆ ਜੇ ਇਹਨਾਂ ਨੂੰ ਕੁਛ ਕਰ ਜਾਂਦਾ ਤੇ ਮੈਂ ਕੀ ਲੈਣਾ ਲਾਣਾ ਸੀ ਪਹਿਲੀ ਕੀ ਉਹਨਾਂ ਨੇ ਕਿਹਾ ਕੀ ਆ ਤੁਹਾਨੂੰ ਪਿੱਚਕੇ ਸਮਾਨ ਕੱਢਿਆ ਤੁਸੀਂ ਕੀ ਕੋਈ ਝਾਂਸਾ ਦਿੱਤਾ ਉਹਨਾਂ ਨੇ ਕੋਈ ਠੱਗੀ ਹਾਂ ਇਹ ਜਿਹਾ ਕਿ ਦੂਣਾ ਬਣ ਜਾਏਗਾ ਉਹ ਭਾਈ ਦਿਆ ਹੀ ਕਹਿੰਦ ਦੂਜੇ ਭਾਈ ਨੇ ਸਾਨੂੰ ਕੀਤਾ ਨਾ ਭੀ ਆਉਂ ਕਰਦਾ ਜਉਂ ਕਰਦਾ ਵਾ ਤੇ ਸਾਨੂੰ ਪਤਾ ਨਹੀਂ ਉਹਨੇ ਕੀ ਕੀਤਾ ਮੈਂ ਤਾਂ ਗੱਲਾਂ ਚਾਉਣ ਵਾਲੀ ਨਹੀਂ ਜਿੰਨੂੰ ਮਰਜ਼ੀ ਤੱਕ ਪੁੱਛ ਕੇ ਵੇਖ ਲਓ ਵੀ ਮੈਂ ਇੰਨੀ ਪੀ ਹੈ ਗਈ ਆ ਵੀ ਮੈਂ ਕਿਸੇ ਨੂੰ ਘਰ ਨਹੀਂ ਮਾਰਦੀ ਕੋਈ ਕੋਈ ਤੁਹਾਨੂੰ ਉਹਨੇ ਕੋਈ ਚੀਜ਼ ਜੜੀ ਆ ਕੋਈ ਸੰਗਾਈ ਹੋਵੇ ਜਾਂ ਕੁਝ ਪਿਆਰਤਾ ਹੋਵੇ ਮੁਸ਼ੀਦਾ ਨਹੀਂ ਉਹ ਨਹੀਂ ਕੀਤਾ ਨਹੀਂ ਉਹ ਨਹੀਂ ਕੀਤਾ ਸਿਰਫ ਫੁੱਕਾ ਮਾਰਦਾ ਸੀ ਤੇ ਆਪਣੇ ਹੱਥ ਫਿਆਂ ਕਰਕੇ ਦੰਦੀਆਂ ਮਾਰਦਾ ਸੀ ਕਿੰਨੇ ਜਣੇ ਸੀ ਟੋਟਲ ਦੇ ਦੋ ਜਣੇ ਬੰਦੇ ਸੀ ਤੇ ਇੱਕ ਜਨਾਨੀ ਲੇਡੀ ਤੁਸੀਂ ਕੀ ਪੁਲਿਸ ਨੂੰ ਕੰਪਲੇਂਟ ਕੀਤੀ ਹਾਂਜੀ ਕੀ ਮੰਗ ਕਰਦੇ ਜੀ ਹੁਣ ਮਾਂਗਾਈ ਕੰਮ ਨੇ ਕਿ ਸਦਾ ਸਮਾਨ ਵਾਪਸ ਮਿਲ ਜੇ ਤਾਂ ਉਹਨਾਂ ਨੂੰ ਸਜ਼ਾ ਮਿਲੇ ਕਿ ਸਾਡੀ ਬੇਟੀ ਦਾ ਸਮਾਨ ਨਹੀਂ ਐਤ ਮਾਰ ਕੇ ਬਣਾਇਆ ਉਹਨਾਂ ਦੇ ਤੇ ਡੈਸ਼ ਚਲਦੀ ਆ ਤੇ ਪਰਾਂ ਨਹੀਂ ਕਿਦਾਂ ਵੀ ਡੇ ਅਸੀਂ ਡੈਸ਼ ਕਰਨੇ ਹੱਥ ਦੇ ਵਿੱਚ ਦੋ ਵਾਲੀ ਹੋਣਦੀ ਆ ਗਰਦਾਸਪੁਰ